ਰਾਜਪਾਲ ਸਾਹਿਬ ਦੇ ਰਾਹੀਂ ਭਾਰਤ ਦੇ ਰਾਸ਼ਟਰਪਤੀ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਹਾਂ, ਜਿਹਦੇ ਵਿੱਚ ਸਾਡਾ ਮੁੱਖ ਮਕਸਦ ਜਿਹੜਾ ਉਹ ਇਹ ਹੈ ਕਿ ਭਾਈ Amritpal ਸਿੰਘ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਜਦੋਂ ਚੋਣ ਲੜ ਰਹੇ ਸੀ, ਬਹੁਤ ਵੱਡਾ ਫਤਵਾ ਲੋਕਾਂ ਨੇ 4 ਲੱਖ ਤੋਂ ਵੱਧ ਵੋਟਾਂ ਨਾਲ ਸਾਰੇ ਪੰਜਾਬ ਤੋਂ ਉਹਨਾਂ ਨੂੰ ਜਿਤਾਇਆ ਤੇ ਬਾਰ-ਬਾਰ ਉਹਨਾਂ ਦੀ NSA ਵਧਾਉਣਾ ਜਿਹੜਾ ਹੈ, ਇਹ ਜਿੱਥੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ, ਉੱਥੇ ਉਹਨਾਂ ਲੋਕਾਂ ਨਾਲ ਵੀ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਮੈਂਬਰ ਪਾਰਲੀਮੈਂਟ ਚੁਣ ਕੇ ਪਾਰਲੀਮੈਂਟ ਭੇਜਿਆ, ਉਹਨਾਂ ਨਾਲ ਵੀ ਇੱਕ ਧੱਕਾ, ਇੱਕ ਬੇਇਨਸਾਫੀ ਹੈ। ਦੇਖੋ, ਅਸੀਂ ਇਹ ਸਮਝਦੇ ਹਾਂ ਕਿ ਉਹਦਾ ਪਹਿਲੀ ਵਾਰ ਜਿਹੜਾ ਕਸੂਰ ਸੀ ਉਹ ਸਿਰਫ ਇੰਨਾ ਕੁ ਸੀ ਕਿ ਉਹ ਥਾਣੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੂਪ ਲੈ ਕੇ ਆਇਆ, ਜਿਸ ਨੂੰ ਅਸੀਂ ਸਾਰਿਆਂ ਨੇ ਚੰਗਾ ਨਹੀਂ ਸੀ ਸਮਝਿਆ। ਲੇਕਿਨ ਉਹਦੇ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਉਣਾ ਇਹ ਬਿਲਕੁਲ ਗਲਤ ਸੀ। ਉਹਦੀ ਕਿਸੇ ਵੀ ਐਕਟੀਵਿਟੀ ਨਾਲ ਦੇਸ਼ ਦਾ ਕਿਤੇ ਕੋਈ ਨੁਕਸਾਨ ਨਹੀਂ ਹੋਇਆ, ਕਿਤੇ ਭਾਈਚਾਰਕ ਸਾਂਝ ਵਿੱਚ ਤਰੇੜਾਂ ਨਹੀਂ ਆਈਆਂ, ਕਿਸੇ ਨੇ ਕਿਤੇ ਵੀ ਉਹਨੇ ਐਸੇ ਸ਼ਬਦ ਨਹੀਂ ਵਰਤੇ ਜਿਹਦੇ ਨਾਲ ਨਫ਼ਰਤ ਦੀ ਭਾਵਨਾ ਪੈਦਾ ਹੁੰਦੀ ਹੋਵੇ। ਚਲੋ, ਇੱਕ ਵਾਰੀ NSA ਲਾ ਦਿੱਤਾ, ਉਹਨੇ NSA ਪੂਰਾ ਕਰ ਲਿਆ, ਫਿਰ ਦੂਜੀ ਵਾਰੀ ਐਕਸਟੈਂਡ ਕਰ ਦਿੱਤਾ। ਹੁਣ ਤੀਸਰੀ ਵਾਰ ਜਦੋਂ ਉਹਦੇ ਤੇ NSA extend ਕੀਤੀ ਹੈ, ਇਹ ਮੈਂ ਸਮਝਦਾ, ਅਸੀਂ ਸਾਰੇ ਸਮਝਦੇ ਹਾਂ ਕਿ ਇਹ ਬਹੁਤ ਵੱਡਾ ਧੱਕਾ ਹੈ, ਬੜੀ ਵੱਡੀ ਬੇਇਨਸਾਫੀ ਹੈ। ਸਟੇਟ ਗਵਰਨਮੈਂਟ ਨੇ ਭਾਵੇਂ ਰਿਕਮੈਂਡੇਸ਼ਨ ਕੀਤੀ ਹੈ NSA ਲਾਉਣ ਦੀ, ਪਰ ਲਾਉਂਦਾ ਹਮੇਸ਼ਾ ਦੇਸ਼ ਦਾ ਰਾਸ਼ਟਰਪਤੀ ਹੁੰਦਾ। ਅਸੀਂ ਸਾਰਿਆਂ ਨੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਕੈਦ ਕੱਟੀ ਹੈ ਬੜਾ ਬੜਾ ਲੰਮਾ ਸਮਾਂ। ਸਰਕਾਰਾਂ ਜਿਹੜੀਆਂ ਨੇ ਇਹ ਧੱਕਾ ਕਰਦੀਆਂ ਨੇ ਇਸ ਮਸਲੇ ਵਿੱਚ। ਅੱਜ ਉਹਨੂੰ ਮੌਕਾ, ਉਹਨੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਸਹੁੰ ਵੀ ਚੁੱਕੀ ਬਤੌਰ ਮੈਂਬਰ ਪਾਰਲੀਮੈਂਟ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਅਨੰਦਪੁਰ ਦੇ ਰੈਜੂਲੇਸ਼ਨ ਤੇ ਫੈਡਰਲਿਜ਼ਮ ਦੇ ਉੱਤੇ ਕੰਮ ਕਰਾਂਗਾ, ਮੇਰੀ ਪਾਰਟੀ ਇਹ ਫੈਡਰਲ ਢਾਂਚੇ ਦੇ ਉੱਤੇ ਕੰਮ ਕਰੇਗੀ। ਲੇਕਿਨ ਇਹਦੇ ਬਾਵਜੂਦ ਵੀ ਉਹਦੇ ਨਾਲ ਵਾਰ-ਵਾਰ ਧੱਕਾ ਕਰਨਾ ਇਹ ਬਿਲਕੁਲ ਜਾਇਜ਼ ਨਹੀਂ ਹੈ। ਇਹ ਸਰਕਾਰ ਨੂੰ ਉਹਦੇ ਤੇ ਵਿਸ਼ਵਾਸ ਕਰਨਾ ਚਾਹੀਦਾ, ਭਰੋਸਾ ਕਰਨਾ ਚਾਹੀਦਾ, ਇੱਕ ਵਾਰੀ ਉਹਨੂੰ ਮੌਕਾ ਦੇਣਾ ਚਾਹੀਦਾ ਬਤੌਰ ਮੈਂਬਰ ਪਾਰਲੀਮੈਂਟ ਲੋਕਾਂ 'ਚ ਗੁਜ਼ਰਨ ਦਾ। ਤੇ ਮੈਂ ਸਮਝਦਾ ਕਿ Bandi Singh ਜਿਹੜੇ ਨੇ, ਅਸੀਂ ਦੂਸਰੀ ਬੇਨਤੀ ਗਵਰਨਰ ਸਾਹਿਬ ਨੂੰ ਇਹ ਵੀ ਕੀਤੀ ਕਿ ਜਿਹੜੇ ਬੰਦੇ 35-35 ਸਾਲ ਤੋਂ ਜੇਲ੍ਹਾਂ ਵਿੱਚ ਬੰਦ ਨੇ, ਭਾਈ ਜਗਤਾਰ ਸਿੰਘ ਹਵਾਰਾ, ਭਾਈ balwant singh rajoana, ਭਾਈ ਪ੍ਰੋਫੈਸਰ ਭੁੱਲਰ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਗੁਰਮੀਤ ਸਿੰਘ, ਭਾਈ ਲਖਵਿੰਦਰ ਸਿੰਘ ਤੇ ਭਾਈ ਸ਼ਮਸ਼ੇਰ ਸਿੰਘ, ਇਹ ਜਿਹੜੇ ਬੰਦੇ ਨੇ 35-35 ਸਾਲ ਦੀਆਂ ਕੈਦਾਂ ਪੂਰੀਆਂ ਕਰ ਚੁੱਕੇ ਨੇ, ਲੇਕਿਨ ਇਹਦੇ ਬਾਵਜੂਦ ਵੀ ਇਹਨਾਂ ਨੂੰ ਰਿਹਾ ਨਾ ਕਰਨਾ ਇਹਨਾਂ ਨਾਲ ਬੇਇਨਸਾਫੀ ਹੈ, ਧੱਕਾ।
ਬੰਦੀ ਸਿੰਘਾਂ ਦਾ ਵੀ ਹੈਗਾ।
ਅਸੀਂ ਇੱਥੋਂ ਤੱਕ ਹਾਲਾਤ ਨੇ ਕਿ ਇੱਕ ਬੰਦੇ ਨੂੰ ਜੇਲ੍ਹ 'ਚ ਰੱਖਣਾ, ਸਿਰਫ ਜਗਤਾਰ ਸਿੰਘ ਹਵਾਰੇ ਨੂੰ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਬਦਲ ਕੇ ਬੁੜੈਲ ਜੇਲ੍ਹ 'ਚ ਸ਼ਿਫਟ ਕਰਨਾ ਹੈ, ਲੇਕਿਨ ਸਟੇਟ ਗਵਰਨਮੈਂਟ ਕਹਿੰਦੀ ਹੈ ਕਿ ਸਾਡੇ ਕੋਲੋਂ ਉਹ ਬੰਦੇ ਨੂੰ ਮਤਲਬ ਇੱਥੇ ਨਹੀਂ ਰੱਖਿਆ ਜਾ ਸਕਦਾ, ਸਾਡੀ ਸਿਕਿਉਰਿਟੀ ਜਿਹੜੀ ਆ ਉਹ ਇਸ ਗੱਲ ਦੀ ਆਗਿਆ ਨਹੀਂ ਦਿੰਦੀ। ਸੋ ਮੈਂ ਸਮਝਦਾ ਕਿ ਆਪਣੇ ਹੀ ਨਾਗਰਿਕ ਦੇ ਉੱਤੇ ਐਡੀ ਵੱਡੀ ਬੇਵਿਸ਼ਵਾਸੀ ਕਰਨੀ ਬੜੀ ਮਾੜੀ ਗੱਲ ਹੈ। ਫਿਰ ਇੱਕ ਬੰਦਾ ਜਿਹੜਾ ਆਲਰੇਡੀ ਬੜੇ ਆਰਾਮ ਨਾਲ ਕੈਦ ਕੱਟ ਰਿਹਾ ਤੇ ਉਹਨੇ ਜਿੰਨਾ ਕੁ ਵੀ ਸਮਾਂ ਹੁਣ ਤੱਕ ਉਹ ਜੇਲ੍ਹ 'ਚ ਰਿਹਾ, ਪਹਿਲਾਂ ਉਹਨੂੰ ਕਹਿੰਦੇ ਸੀ ਵੀ ਉਹਨੇ ਜੇਲ੍ਹ ਬ੍ਰੇਕ ਕੀਤੀ, ਜੇਲ੍ਹ ਬ੍ਰੇਕ ਕਰਨ ਤੋਂ ਬਾਅਦ 16-17 ਸਾਲ ਗੁਜ਼ਰ ਗਏ, ਹੁਣ ਵੀ ਉਹ ਬੜੇ ਆਰਾਮ ਨਾਲ ਜੇਲ੍ਹ ਕੱਟ ਰਿਹਾ। ਸੋ ਮੈਂ ਸਮਝਦਾ ਇਹ ਸਾਰੀਆਂ ਗੱਲਾਂ ਅਸੀਂ ਗਵਰਨਰ ਸਾਹਿਬ ਨੂੰ ਕਹੀਆਂ ਨੇ ਕਿ ਇੱਕ ਮੌਕਾ ਦਿਓ, ਇਹਨਾਂ ਨੌਜਵਾਨਾਂ ਨੂੰ ਛੱਡੋ, ਇਹ ਆਪਣੀ ਕੌਮ ਦੀ, ਆਪਣੀ ਸਟੇਟ ਦੀ, ਆਪਣੇ ਪਰਿਵਾਰਾਂ ਦੀ ਸੇਵਾ ਕਰਨ, ਉਹਨਾਂ ਵਿੱਚ ਵਿਚਰਨ ਜਾ ਕੇ। ਇਹ ਧੱਕੇਸ਼ਾਹੀ ਹੈ। ਇਹਦੇ ਖਿਲਾਫ ਅਸੀਂ ਬਤੌਰ ਮਤਲਬ ਸਿੱਖ ਪੰਥ ਦੇ ਨੁਮਾਇੰਦੇ ਹੋਣ ਦੀ ਹੈਸੀਅਤ ਵਿੱਚ ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦੇ ਕੇ ਆਏ ਹਾਂ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਗੱਲ ਹੈ ਉਹ ਜ਼ਰੂਰ ਭਾਰਤ ਦੇ ਰਾਸ਼ਟਰਪਤੀ ਸੁਣ ਕੇ ਇਹਦੇ ਉੱਤੇ ਕੋਈ ਅਮਲ ਕਰਨ ਦਾ ਯਤਨ ਕਰਨ। ਅੱਜ ਅਸੀਂ ਰਾਜਪਾਲ ਸਾਹਿਬ ਦੇ ਰਾਹੀਂ ਭਾਰਤ ਦੇ ਰਾਸ਼ਟਰਪਤੀ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਹਾਂ, ਜਿਹਦੇ ਵਿੱਚ ਸਾਡਾ ਮੁੱਖ ਮਕਸਦ ਜਿਹੜਾ ਉਹ ਇਹ ਹੈ ਕਿ ਭਾਈ Amritpal ਸਿੰਘ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਜਦੋਂ ਚੋਣ ਲੜ ਰਹੇ ਸੀ, ਬਹੁਤ ਵੱਡਾ ਫਤਵਾ ਲੋਕਾਂ ਨੇ 4 ਲੱਖ ਤੋਂ ਵੱਧ ਵੋਟਾਂ ਨਾਲ ਸਾਰੇ ਪੰਜਾਬ ਤੋਂ ਉਹਨਾਂ ਨੂੰ ਜਿਤਾਇਆ ਤੇ ਬਾਰ-ਬਾਰ ਉਹਨਾਂ ਦੀ NSA ਵਧਾਉਣਾ ਜਿਹੜਾ ਹੈ, ਇਹ ਜਿੱਥੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ, ਉੱਥੇ ਉਹਨਾਂ ਲੋਕਾਂ ਨਾਲ ਵੀ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਮੈਂਬਰ ਪਾਰਲੀਮੈਂਟ ਚੁਣ ਕੇ ਪਾਰਲੀਮੈਂਟ ਭੇਜਿਆ, ਉਹਨਾਂ ਨਾਲ ਵੀ ਇੱਕ ਧੱਕਾ, ਇੱਕ ਬੇਇਨਸਾਫੀ ਹੈ। ਦੇਖੋ, ਅਸੀਂ ਇਹ ਸਮਝਦੇ ਹਾਂ ਕਿ ਉਹਦਾ ਪਹਿਲੀ ਵਾਰ ਜਿਹੜਾ ਕਸੂਰ ਸੀ ਉਹ ਸਿਰਫ ਇੰਨਾ ਕੁ ਸੀ ਕਿ ਉਹ ਥਾਣੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੂਪ ਲੈ ਕੇ ਆਇਆ, ਜਿਸ ਨੂੰ ਅਸੀਂ ਸਾਰਿਆਂ ਨੇ ਚੰਗਾ ਨਹੀਂ ਸੀ ਸਮਝਿਆ। ਲੇਕਿਨ ਉਹਦੇ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਉਣਾ ਇਹ ਬਿਲਕੁਲ ਗਲਤ ਸੀ। ਉਹਦੀ ਕਿਸੇ ਵੀ ਐਕਟੀਵਿਟੀ ਨਾਲ ਦੇਸ਼ ਦਾ ਕਿਤੇ ਕੋਈ ਨੁਕਸਾਨ ਨਹੀਂ ਹੋਇਆ, ਕਿਤੇ ਭਾਈਚਾਰਕ ਸਾਂਝ ਵਿੱਚ ਤਰੇੜਾਂ ਨਹੀਂ ਆਈਆਂ, ਕਿਸੇ ਨੇ ਕਿਤੇ ਵੀ ਉਹਨੇ ਐਸੇ ਸ਼ਬਦ ਨਹੀਂ ਵਰਤੇ ਜਿਹਦੇ ਨਾਲ ਨਫ਼ਰਤ ਦੀ ਭਾਵਨਾ ਪੈਦਾ ਹੁੰਦੀ ਹੋਵੇ। ਚਲੋ ਇੱਕ ਵਾਰੀ NSA ਲਾ ਦਿੱਤਾ, ਉਹਨੇ NSA ਪੂਰਾ ਕਰ ਲਿਆ, ਫਿਰ ਦੂਜੀ ਵਾਰੀ ਐਕਸਟੈਂਡ ਕਰ ਦਿੱਤਾ। ਹੁਣ ਤੀਸਰੀ ਵਾਰ ਜਦੋਂ ਉਹਦੇ ਤੇ NSA extend ਕੀਤੀ ਹੈ, ਇਹ ਮੈਂ ਸਮਝਦਾ, ਅਸੀਂ ਸਾਰੇ ਸਮਝਦੇ ਹਾਂ ਕਿ ਇਹ ਬਹੁਤ ਵੱਡਾ ਧੱਕਾ ਹੈ, ਬੜੀ ਵੱਡੀ ਬੇਇਨਸਾਫੀ ਹੈ। ਸਟੇਟ ਗਵਰਨਮੈਂਟ ਨੇ ਭਾਵੇਂ ਰਿਕਮੈਂਡੇਸ਼ਨ ਕੀਤੀ ਹੈ NSA ਲਾਉਣ ਦੀ, ਪਰ ਲਾਉਂਦਾ ਹਮੇਸ਼ਾ ਦੇਸ਼ ਦਾ ਰਾਸ਼ਟਰਪਤੀ ਹੁੰਦਾ। ਅਸੀਂ ਸਾਰਿਆਂ ਨੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਕੈਦ ਕੱਟੀ ਹੈ ਬੜਾ ਬੜਾ ਲੰਮਾ ਸਮਾਂ। ਸਰਕਾਰਾਂ ਜਿਹੜੀਆਂ ਨੇ ਇਹ ਧੱਕਾ ਕਰਦੀਆਂ ਨੇ ਇਸ ਮਸਲੇ ਵਿੱਚ। ਅੱਜ ਉਹਨੂੰ ਮੌਕਾ, ਉਹਨੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਸਹੁੰ ਵੀ ਚੁੱਕੀ ਬਤੌਰ ਮੈਂਬਰ ਪਾਰਲੀਮੈਂਟ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਅਨੰਦਪੁਰ ਦੇ ਰੈਜੂਲੇਸ਼ਨ ਤੇ ਫੈਡਰਲਿਜ਼ਮ ਦੇ ਉੱਤੇ ਕੰਮ ਕਰਾਂਗਾ, ਮੇਰੀ ਪਾਰਟੀ ਇਹ ਫੈਡਰਲ ਢਾਂਚੇ ਦੇ ਉੱਤੇ ਕੰਮ ਕਰੇਗੀ। ਲੇਕਿਨ ਇਹਦੇ ਬਾਵਜੂਦ ਵੀ ਉਹਦੇ ਨਾਲ ਬਾਰ-ਬਾਰ ਧੱਕਾ ਕਰਨਾ ਇਹ ਬਿਲਕੁਲ ਜਾਇਜ਼ ਨਹੀਂ ਹੈ। ਇਹ ਸਰਕਾਰ ਨੂੰ ਉਹਦੇ ਤੇ ਵਿਸ਼ਵਾਸ ਕਰਨਾ ਚਾਹੀਦਾ, ਭਰੋਸਾ ਕਰਨਾ ਚਾਹੀਦਾ, ਇੱਕ ਵਾਰੀ ਉਹਨੂੰ ਮੌਕਾ ਦੇਣਾ ਚਾਹੀਦਾ ਬਤੌਰ ਮੈਂਬਰ ਪਾਰਲੀਮੈਂਟ ਲੋਕਾਂ 'ਚ ਗੁਜ਼ਰਨ ਦਾ। ਤੇ ਮੈਂ ਸਮਝਦਾ ਕਿ Bandi Singh ਜਿਹੜੇ ਨੇ, ਅਸੀਂ ਦੂਸਰੀ ਬੇਨਤੀ ਗਵਰਨਰ ਸਾਹਿਬ ਨੂੰ ਇਹ ਵੀ ਕੀਤੀ ਕਿ ਜਿਹੜੇ ਬੰਦੇ 35-35 ਸਾਲ ਤੋਂ ਜੇਲ੍ਹਾਂ ਵਿੱਚ ਬੰਦ ਨੇ, ਭਾਈ ਜਗਤਾਰ ਸਿੰਘ ਹਵਾਰਾ, ਭਾਈ balwant singh rajoana, ਭਾਈ ਪ੍ਰੋਫੈਸਰ ਭੁੱਲਰ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਗੁਰਮੀਤ ਸਿੰਘ, ਭਾਈ ਲਖਵਿੰਦਰ ਸਿੰਘ ਤੇ ਭਾਈ ਸ਼ਮਸ਼ੇਰ ਸਿੰਘ, ਇਹ ਜਿਹੜੇ ਬੰਦੇ ਨੇ 35-35 ਸਾਲ ਦੀਆਂ ਕੈਦਾਂ ਪੂਰੀਆਂ ਕਰ ਚੁੱਕੇ ਨੇ, ਲੇਕਿਨ ਇਹਦੇ ਬਾਵਜੂਦ ਵੀ ਇਹਨਾਂ ਨੂੰ ਰਿਹਾ ਨਾ ਕਰਨਾ ਇਹਨਾਂ ਨਾਲ ਬੇਇਨਸਾਫੀ ਹੈ, ਧੱਕਾ।
ਬੰਦੀ ਸਿੰਘਾਂ ਦਾ ਵੀ ਰੌਲਾ।
ਅਸੀਂ ਇੱਥੋਂ ਤੱਕ ਹਾਲਾਤ ਨੇ ਕਿ ਇੱਕ ਬੰਦੇ ਨੂੰ ਜੇਲ੍ਹ 'ਚ ਰੱਖਣਾ, ਸਿਰਫ ਜਗਤਾਰ ਸਿੰਘ ਹਵਾਰੇ ਨੂੰ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਬਦਲ ਕੇ ਬੁੜੈਲ ਜੇਲ੍ਹ 'ਚ ਸ਼ਿਫਟ ਕਰਨਾ ਹੈ, ਲੇਕਿਨ ਸਟੇਟ ਗਵਰਨਮੈਂਟ ਕਹਿੰਦੀ ਹੈ ਕਿ ਸਾਡੇ ਕੋਲੋਂ ਉਹ ਬੰਦੇ ਨੂੰ ਮਤਲਬ ਇੱਥੇ ਨਹੀਂ ਰੱਖਿਆ ਜਾ ਸਕਦਾ, ਸਾਡੀ ਸਿਕਿਉਰਿਟੀ ਜਿਹੜੀ ਆ ਉਹ ਇਸ ਗੱਲ ਦੀ ਆਗਿਆ ਨਹੀਂ ਦਿੰਦੀ। ਸੋ ਮੈਂ ਸਮਝਦਾ ਕਿ ਆਪਣੇ ਹੀ ਨਾਗਰਿਕ ਦੇ ਉੱਤੇ ਐਡੀ ਵੱਡੀ ਬੇਵਿਸ਼ਵਾਸੀ ਕਰਨੀ ਬੜੀ ਮਾੜੀ ਗੱਲ ਹੈ। ਫਿਰ ਇੱਕ ਬੰਦਾ ਜਿਹੜਾ ਆਲਰੇਡੀ ਬੜੇ ਆਰਾਮ ਨਾਲ ਕੈਦ ਕੱਟ ਰਿਹਾ ਤੇ ਉਹਨੇ ਜਿੰਨਾ ਕੁ ਵੀ ਸਮਾਂ ਹੁਣ ਤੱਕ ਉਹ ਜੇਲ੍ਹ 'ਚ ਰਿਹਾ, ਪਹਿਲਾਂ ਉਹਨੂੰ ਕਹਿੰਦੇ ਸੀ ਵੀ ਉਹਨੇ ਜੇਲ੍ਹ ਬ੍ਰੇਕ ਕੀਤੀ, ਜੇਲ੍ਹ ਬ੍ਰੇਕ ਕਰਨ ਤੋਂ ਬਾਅਦ 16-17 ਸਾਲ ਗੁਜ਼ਰ ਗਏ, ਹੁਣ ਵੀ ਉਹ ਬੜੇ ਆਰਾਮ ਨਾਲ ਜੇਲ੍ਹ ਕੱਟ ਰਿਹਾ। ਸੋ ਮੈਂ ਸਮਝਦਾ ਇਹ ਸਾਰੀਆਂ ਗੱਲਾਂ ਅਸੀਂ ਗਵਰਨਰ ਸਾਹਿਬ ਨੂੰ ਕਹੀਆਂ ਨੇ ਕਿ ਇੱਕ ਮੌਕਾ ਦਿਓ, ਇਹਨਾਂ ਨੌਜਵਾਨਾਂ ਨੂੰ ਛੱਡੋ, ਇਹ ਆਪਣੀ ਕੌਮ ਦੀ, ਆਪਣੀ ਸਟੇਟ ਦੀ, ਆਪਣੇ ਪਰਿਵਾਰਾਂ ਦੀ ਸੇਵਾ ਕਰਨ, ਉਹਨਾਂ ਵਿੱਚ ਵਿਚਰਨ ਜਾ ਕੇ। ਇਹ ਧੱਕੇਸ਼ਾਹੀ ਹੈ, ਇਹਦੇ ਖਿਲਾਫ ਅਸੀਂ ਬਤੌਰ ਮਤਲਬ ਸਿੱਖ ਪੰਥ ਦੇ ਨੁਮਾਇੰਦੇ ਹੋਣ ਦੀ ਹੈਸੀਅਤ ਵਿੱਚ ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦੇ ਕੇ ਆਏ ਹਾਂ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਗੱਲ ਹੈ ਉਹ ਜ਼ਰੂਰ ਭਾਰਤ ਦੇ ਰਾਸ਼ਟਰਪਤੀ ਸੁਣ ਕੇ ਇਹਦੇ ਉੱਤੇ ਕੋਈ ਅਮਲ ਕਰਨ ਦਾ ਯਤਨ ਕਰਨ। ਅੱਜ ਅਸੀਂ ਰਾਜਪਾਲ ਸਾਹਿਬ ਦੇ ਰਾਹੀਂ ਭਾਰਤ ਦੇ ਰਾਸ਼ਟਰਪਤੀ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਹਾਂ, ਜਿਹਦੇ ਵਿੱਚ ਸਾਡਾ ਮੁੱਖ ਮਕਸਦ ਜਿਹੜਾ ਉਹ ਇਹ ਹੈ ਕਿ ਭਾਈ Amritpal ਸਿੰਘ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਜਦੋਂ ਚੋਣ ਲੜ ਰਹੇ ਸੀ, ਬਹੁਤ ਵੱਡਾ ਫਤਵਾ ਲੋਕਾਂ ਨੇ 4 ਲੱਖ ਤੋਂ ਵੱਧ ਵੋਟਾਂ ਨਾਲ ਸਾਰੇ ਪੰਜਾਬ ਤੋਂ ਉਹਨਾਂ ਨੂੰ ਜਿਤਾਇਆ।
ਤੇ ਬਾਰ-ਬਾਰ ਉਹਨਾਂ ਦੀ NSA ਵਧਾਉਣਾ ਜਿਹੜਾ ਹੈ, ਇਹ ਜਿੱਥੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ, ਉੱਥੇ ਉਹਨਾਂ ਲੋਕਾਂ ਨਾਲ ਵੀ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਮੈਂਬਰ ਪਾਰਲੀਮੈਂਟ ਚੁਣ ਕੇ ਪਾਰਲੀਮੈਂਟ ਭੇਜਿਆ, ਉਹਨਾਂ ਨਾਲ ਵੀ ਇੱਕ ਧੱਕਾ, ਇੱਕ ਬੇਇਨਸਾਫੀ ਹੈ। ਦੇਖੋ, ਅਸੀਂ ਇਹ ਸਮਝਦੇ ਹਾਂ ਕਿ ਉਹਦਾ ਪਹਿਲੀ ਵਾਰ ਜਿਹੜਾ ਕਸੂਰ ਸੀ ਉਹ ਸਿਰਫ ਇੰਨਾ ਕੁ ਸੀ ਕਿ ਉਹ ਥਾਣੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੂਪ ਲੈ ਕੇ ਆਇਆ, ਜਿਸ ਨੂੰ ਅਸੀਂ ਸਾਰਿਆਂ ਨੇ ਚੰਗਾ ਨਹੀਂ ਸੀ ਸਮਝਿਆ। ਲੇਕਿਨ ਉਹਦੇ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਉਣਾ ਇਹ ਬਿਲਕੁਲ ਗਲਤ ਸੀ। ਉਹਦੀ ਕਿਸੇ ਵੀ ਐਕਟੀਵਿਟੀ ਨਾਲ ਦੇਸ਼ ਦਾ ਕਿਤੇ ਕੋਈ ਨੁਕਸਾਨ ਨਹੀਂ ਹੋਇਆ, ਕਿਤੇ ਭਾਈਚਾਰਕ ਸਾਂਝ ਵਿੱਚ ਤਰੇੜਾਂ ਨਹੀਂ ਆਈਆਂ, ਕਿਸੇ ਨੇ ਕਿਤੇ ਵੀ ਉਹਨੇ ਐਸੇ ਸ਼ਬਦ ਨਹੀਂ ਵਰਤੇ ਜਿਹਦੇ ਨਾਲ ਨਫ਼ਰਤ ਦੀ ਭਾਵਨਾ ਪੈਦਾ ਹੁੰਦੀ ਹੋਵੇ। ਚਲੋ, ਇੱਕ ਵਾਰੀ NSA ਲਾ ਦਿੱਤਾ, ਉਹਨੇ NSA ਪੂਰਾ ਕਰ ਲਿਆ, ਫਿਰ ਦੂਜੀ ਵਾਰੀ ਐਕਸਟੈਂਡ ਕਰ ਦਿੱਤਾ। ਹੁਣ ਤੀਸਰੀ ਵਾਰ ਜਦੋਂ ਉਹਦੇ ਤੇ NSA extend ਕੀਤੀ ਹੈ, ਇਹ ਮੈਂ ਸਮਝਦਾ, ਅਸੀਂ ਸਾਰੇ ਸਮਝਦੇ ਹਾਂ ਕਿ ਇਹ ਬਹੁਤ ਵੱਡਾ ਧੱਕਾ ਹੈ, ਬੜੀ ਵੱਡੀ ਬੇਇਨਸਾਫੀ ਹੈ। ਸਟੇਟ ਗਵਰਨਮੈਂਟ ਨੇ ਭਾਵੇਂ ਰਿਕਮੈਂਡੇਸ਼ਨ ਕੀਤੀ ਹੈ NSA ਲਾਉਣ ਦੀ, ਪਰ ਲਾਉਂਦਾ ਹਮੇਸ਼ਾ ਦੇਸ਼ ਦਾ ਰਾਸ਼ਟਰਪਤੀ ਹੁੰਦਾ। ਅਸੀਂ ਸਾਰਿਆਂ ਨੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਕੈਦ ਕੱਟੀ ਹੈ ਬੜਾ ਬੜਾ ਲੰਮਾ ਸਮਾਂ। ਸਰਕਾਰਾਂ ਜਿਹੜੀਆਂ ਨੇ ਇਹ ਧੱਕਾ ਕਰਦੀਆਂ ਨੇ ਇਸ ਮਸਲੇ ਵਿੱਚ। ਅੱਜ ਉਹਨੂੰ ਮੌਕਾ, ਉਹਨੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਸਹੁੰ ਵੀ ਚੁੱਕੀ ਬਤੌਰ ਮੈਂਬਰ ਪਾਰਲੀਮੈਂਟ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਅਨੰਦਪੁਰ ਦੇ ਰੈਜੂਲੇਸ਼ਨ ਤੇ ਫੈਡਰਲਿਜ਼ਮ ਦੇ ਉੱਤੇ ਕੰਮ ਕਰਾਂਗਾ, ਮੇਰੀ ਪਾਰਟੀ ਇਹ ਫੈਡਰਲ ਢਾਂਚੇ ਦੇ ਉੱਤੇ ਕੰਮ ਕਰੇਗੀ। ਲੇਕਿਨ ਇਹਦੇ ਬਾਵਜੂਦ ਵੀ ਉਹਦੇ ਨਾਲ ਬਾਰ-ਬਾਰ ਧੱਕਾ ਕਰਨਾ ਇਹ ਬਿਲਕੁਲ ਜਾਇਜ਼ ਨਹੀਂ ਹੈ। ਇਹ ਸਰਕਾਰ ਨੂੰ ਉਹਦੇ ਤੇ ਵਿਸ਼ਵਾਸ ਕਰਨਾ ਚਾਹੀਦਾ, ਭਰੋਸਾ ਕਰਨਾ ਚਾਹੀਦਾ, ਇੱਕ ਵਾਰੀ ਉਹਨੂੰ ਮੌਕਾ ਦੇਣਾ ਚਾਹੀਦਾ ਬਤੌਰ ਮੈਂਬਰ ਪਾਰਲੀਮੈਂਟ ਲੋਕਾਂ 'ਚ ਗੁਜ਼ਰਨ ਦਾ। ਤੇ ਮੈਂ ਸਮਝਦਾ ਕਿ Bandi Singh ਜਿਹੜੇ ਨੇ, ਅਸੀਂ ਦੂਸਰੀ ਬੇਨਤੀ ਗਵਰਨਰ ਸਾਹਿਬ ਨੂੰ ਇਹ ਵੀ ਕੀਤੀ ਕਿ ਜਿਹੜੇ ਬੰਦੇ 35-35 ਸਾਲ ਤੋਂ ਜੇਲ੍ਹਾਂ ਵਿੱਚ ਬੰਦ ਨੇ, ਭਾਈ ਜਗਤਾਰ ਸਿੰਘ ਹਵਾਰਾ, ਭਾਈ balwant singh rajoana, ਭਾਈ ਪ੍ਰੋਫੈਸਰ ਭੁੱਲਰ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਗੁਰਮੀਤ ਸਿੰਘ, ਭਾਈ ਲਖਵਿੰਦਰ ਸਿੰਘ ਤੇ ਭਾਈ ਸ਼ਮਸ਼ੇਰ ਸਿੰਘ, ਇਹ ਜਿਹੜੇ ਬੰਦੇ ਨੇ 35-35 ਸਾਲ ਦੀਆਂ ਕੈਦਾਂ ਪੂਰੀਆਂ ਕਰ ਚੁੱਕੇ ਨੇ, ਲੇਕਿਨ ਇਹਦੇ ਬਾਵਜੂਦ ਵੀ ਇਹਨਾਂ ਨੂੰ ਰਿਹਾ ਨਾ ਕਰਨਾ ਇਹਨਾਂ ਨਾਲ ਬੇਇਨਸਾਫੀ ਹੈ, ਧੱਕਾ।
ਬੰਦੀ ਸਿੰਘਾਂ ਦਾ ਵੀ ਹੈਗਾ।
ਅਸੀਂ ਇੱਥੋਂ ਤੱਕ ਹਾਲਾਤ ਨੇ ਕਿ ਇੱਕ ਬੰਦੇ ਨੂੰ ਜੇਲ੍ਹ 'ਚ ਰੱਖਣਾ, ਸਿਰਫ ਜਗਤਾਰ ਸਿੰਘ ਹਵਾਰੇ ਨੂੰ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਬਦਲ ਕੇ ਬੁੜੈਲ ਜੇਲ੍ਹ 'ਚ ਸ਼ਿਫਟ ਕਰਨਾ ਹੈ, ਲੇਕਿਨ ਸਟੇਟ ਗਵਰਨਮੈਂਟ ਕਹਿੰਦੀ ਹੈ ਕਿ ਸਾਡੇ ਕੋਲੋਂ ਉਹ ਬੰਦੇ ਨੂੰ ਮਤਲਬ ਇੱਥੇ ਨਹੀਂ ਰੱਖਿਆ ਜਾ ਸਕਦਾ, ਸਾਡੀ ਸਿਕਿਉਰਿਟੀ ਜਿਹੜੀ ਆ ਉਹ ਇਸ ਗੱਲ ਦੀ ਆਗਿਆ ਨਹੀਂ ਦਿੰਦੀ। ਸੋ ਮੈਂ ਸਮਝਦਾ ਕਿ ਆਪਣੇ ਹੀ ਨਾਗਰਿਕ ਦੇ ਉੱਤੇ ਐਡੀ ਵੱਡੀ ਬੇਵਿਸ਼ਵਾਸੀ ਕਰਨੀ ਬੜੀ ਮਾੜੀ ਗੱਲ ਹੈ। ਫਿਰ ਇੱਕ ਬੰਦਾ ਜਿਹੜਾ ਆਲਰੇਡੀ ਬੜੇ ਆਰਾਮ ਨਾਲ ਕੈਦ ਕੱਟ ਰਿਹਾ ਤੇ ਉਹਨੇ ਜਿੰਨਾ ਕੁ ਵੀ ਸਮਾਂ ਹੁਣ ਤੱਕ ਉਹ ਜੇਲ੍ਹ 'ਚ ਰਿਹਾ, ਪਹਿਲਾਂ ਉਹਨੂੰ ਕਹਿੰਦੇ ਸੀ ਵੀ ਉਹਨੇ ਜੇਲ੍ਹ ਬ੍ਰੇਕ ਕੀਤੀ, ਜੇਲ੍ਹ ਬ੍ਰੇਕ ਕਰਨ ਤੋਂ ਬਾਅਦ 16-17 ਸਾਲ ਗੁਜ਼ਰ ਗਏ, ਹੁਣ ਵੀ ਉਹ ਬੜੇ ਆਰਾਮ ਨਾਲ ਜੇਲ੍ਹ ਕੱਟ ਰਿਹਾ। ਸੋ ਮੈਂ ਸਮਝਦਾ ਇਹ ਸਾਰੀਆਂ ਗੱਲਾਂ ਅਸੀਂ ਗਵਰਨਰ ਸਾਹਿਬ ਨੂੰ ਕਹੀਆਂ ਨੇ ਕਿ ਇੱਕ ਮੌਕਾ ਦਿਓ, ਇਹਨਾਂ ਨੌਜਵਾਨਾਂ ਨੂੰ ਛੱਡੋ, ਇਹ ਆਪਣੀ ਕੌਮ ਦੀ, ਆਪਣੇ ਸਟੇਟ ਦੀ, ਆਪਣੇ ਪਰਿਵਾਰਾਂ ਦੀ ਸੇਵਾ ਕਰਨ, ਉਹਨਾਂ ਵਿੱਚ ਵਿਚਰਨ ਜਾ ਕੇ। ਇਹ ਧੱਕੇਸ਼ਾਹੀ ਹੈ, ਇਹਦੇ ਖਿਲਾਫ ਅਸੀਂ ਬਤੌਰ ਮਤਲਬ ਸਿੱਖ ਪੰਥ ਦੇ ਨੁਮਾਇੰਦੇ ਹੋਣ ਦੀ ਹੈਸੀਅਤ ਵਿੱਚ ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦੇ ਕੇ ਆਏ ਹਾਂ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਗੱਲ ਹੈ ਉਹ ਜ਼ਰੂਰ ਭਾਰਤ ਦੇ ਰਾਸ਼ਟਰਪਤੀ ਸੁਣ ਕੇ ਇਹਦੇ ਉੱਤੇ ਕੋਈ ਅਮਲ ਕਰਨ ਦਾ ਯਤਨ ਕਰਨ। ਅੱਜ ਅਸੀਂ ਰਾਜਪਾਲ ਸਾਹਿਬ ਦੇ ਰਾਹੀਂ ਭਾਰਤ ਦੇ ਰਾਸ਼ਟਰਪਤੀ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਹਾਂ, ਜਿਹਦੇ ਵਿੱਚ ਸਾਡਾ ਮੁੱਖ ਮਕਸਦ ਜਿਹੜਾ ਉਹ ਇਹ ਹੈ ਕਿ ਭਾਈ Amritpal ਸਿੰਘ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਜਦੋਂ ਚੋਣ ਲੜ ਰਹੇ ਸੀ, ਬਹੁਤ ਵੱਡਾ ਫਤਵਾ ਲੋਕਾਂ ਨੇ 4 ਲੱਖ ਤੋਂ ਵੱਧ ਵੋਟਾਂ ਨਾਲ ਸਾਰੇ ਪੰਜਾਬ ਤੋਂ ਉਹਨਾਂ ਨੂੰ ਜਿਤਾਇਆ ਤੇ ਬਾਰ-ਬਾਰ ਉਹਨਾਂ ਦੀ NSA ਵਧਾਉਣਾ ਜਿਹੜਾ ਹੈ, ਇਹ ਜਿੱਥੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ, ਉੱਥੇ ਉਹਨਾਂ ਲੋਕਾਂ ਨਾਲ ਵੀ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਮੈਂਬਰ ਪਾਰਲੀਮੈਂਟ ਚੁਣ ਕੇ ਪਾਰਲੀਮੈਂਟ ਭੇਜਿਆ, ਉਹਨਾਂ ਨਾਲ ਵੀ ਇੱਕ ਧੱਕਾ, ਇੱਕ ਬੇਇਨਸਾਫੀ ਹੈ। ਦੇਖੋ, ਅਸੀਂ ਇਹ ਸਮਝਦੇ ਹਾਂ ਕਿ ਉਹਦਾ ਪਹਿਲੀ ਵਾਰ ਜਿਹੜਾ ਕਸੂਰ ਸੀ ਉਹ ਸਿਰਫ ਇੰਨਾ ਕੁ ਸੀ ਕਿ ਉਹ ਥਾਣੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੂਪ ਲੈ ਕੇ ਆਇਆ, ਜਿਸ ਨੂੰ ਅਸੀਂ ਸਾਰਿਆਂ ਨੇ ਚੰਗਾ ਨਹੀਂ ਸੀ ਸਮਝਿਆ। ਲੇਕਿਨ ਉਹਦੇ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਉਣਾ ਇਹ ਬਿਲਕੁਲ ਗਲਤ ਸੀ। ਉਹਦੀ ਕਿਸੇ ਵੀ ਐਕਟੀਵਿਟੀ ਨਾਲ ਦੇਸ਼ ਦਾ ਕਿਤੇ ਕੋਈ ਨੁਕਸਾਨ ਨਹੀਂ ਹੋਇਆ, ਕਿਤੇ ਭਾਈਚਾਰਕ ਸਾਂਝ ਵਿੱਚ ਤਰੇੜਾਂ ਨਹੀਂ ਆਈਆਂ, ਕਿਸੇ ਨੇ ਕਿਤੇ ਵੀ ਉਹਨੇ ਐਸੇ ਸ਼ਬਦ ਨਹੀਂ ਵਰਤੇ ਜਿਹਦੇ ਨਾਲ ਨਫ਼ਰਤ ਦੀ ਭਾਵਨਾ ਪੈਦਾ ਹੁੰਦੀ ਹੋਵੇ। ਚਲੋ ਇੱਕ ਵਾਰੀ NSA ਲਾ ਦਿੱਤਾ, ਉਹਨੇ NSA ਪੂਰਾ ਕਰ ਲਿਆ, ਫਿਰ ਦੂਜੀ ਵਾਰੀ ਐਕਸਟੈਂਡ ਕਰ ਦਿੱਤਾ। ਹੁਣ ਤੀਸਰੀ ਵਾਰ ਜਦੋਂ ਉਹਦੇ ਤੇ NSA extend ਕੀਤੀ ਹੈ, ਇਹ ਮੈਂ ਸਮਝਦਾ, ਅਸੀਂ ਸਾਰੇ ਸਮਝਦੇ ਹਾਂ ਕਿ ਇਹ ਬਹੁਤ ਵੱਡਾ ਧੱਕਾ ਹੈ, ਬੜੀ ਵੱਡੀ ਬੇਇਨਸਾਫੀ ਹੈ। ਸਟੇਟ ਗਵਰਨਮੈਂਟ ਨੇ ਭਾਵੇਂ ਰਿਕਮੈਂਡੇਸ਼ਨ ਕੀਤੀ ਹੈ NSA ਲਾਉਣ ਦੀ, ਪਰ ਲਾਉਂਦਾ ਹਮੇਸ਼ਾ ਦੇਸ਼ ਦਾ ਰਾਸ਼ਟਰਪਤੀ ਹੁੰਦਾ। ਅਸੀਂ ਸਾਰਿਆਂ ਨੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਕੈਦ ਕੱਟੀ ਹੈ ਬੜਾ ਬੜਾ ਲੰਮਾ ਸਮਾਂ। ਸਰਕਾਰਾਂ ਜਿਹੜੀਆਂ ਨੇ ਇਹ ਧੱਕਾ ਕਰਦੀਆਂ ਨੇ ਇਸ ਮਸਲੇ ਵਿੱਚ। ਅੱਜ ਉਹਨੂੰ ਮੌਕਾ, ਉਹਨੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਸਹੁੰ ਵੀ ਚੁੱਕੀ ਬਤੌਰ ਮੈਂਬਰ ਪਾਰਲੀਮੈਂਟ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਅਨੰਦਪੁਰ ਦੇ ਰੈਜੂਲੇਸ਼ਨ ਤੇ ਫੈਡਰਲਿਜ਼ਮ ਦੇ ਉੱਤੇ ਕੰਮ ਕਰਾਂਗਾ, ਮੇਰੀ ਪਾਰਟੀ ਇਹ ਫੈਡਰਲ ਢਾਂਚੇ ਦੇ ਉੱਤੇ ਕੰਮ ਕਰੇਗੀ। ਲੇਕਿਨ ਇਹਦੇ ਬਾਵਜੂਦ ਵੀ ਉਹਦੇ ਨਾਲ ਬਾਰ-ਬਾਰ ਧੱਕਾ ਕਰਨਾ ਇਹ ਬਿਲਕੁਲ ਜਾਇਜ਼ ਨਹੀਂ ਹੈ। ਇਹ ਸਰਕਾਰ ਨੂੰ ਉਹਦੇ ਤੇ ਵਿਸ਼ਵਾਸ ਕਰਨਾ ਚਾਹੀਦਾ, ਭਰੋਸਾ ਕਰਨਾ ਚਾਹੀਦਾ, ਇੱਕ ਵਾਰੀ ਉਹਨੂੰ ਮੌਕਾ ਦੇਣਾ ਚਾਹੀਦਾ ਬਤੌਰ ਮੈਂਬਰ ਪਾਰਲੀਮੈਂਟ ਲੋਕਾਂ 'ਚ ਗੁਜ਼ਰਨ ਦਾ। ਤੇ ਮੈਂ ਸਮਝਦਾ ਕਿ Bandi Singh ਜਿਹੜੇ ਨੇ, ਅਸੀਂ ਦੂਸਰੀ ਬੇਨਤੀ ਗਵਰਨਰ ਸਾਹਿਬ ਨੂੰ ਇਹ ਵੀ ਕੀਤੀ ਕਿ ਜਿਹੜੇ ਬੰਦੇ 35-35 ਸਾਲ ਤੋਂ ਜੇਲ੍ਹਾਂ ਵਿੱਚ ਬੰਦ ਨੇ, ਭਾਈ ਜਗਤਾਰ ਸਿੰਘ ਹਵਾਰਾ, ਭਾਈ balwant singh rajoana, ਭਾਈ ਪ੍ਰੋਫੈਸਰ ਭੁੱਲਰ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਗੁਰਮੀਤ ਸਿੰਘ, ਭਾਈ ਲਖਵਿੰਦਰ ਸਿੰਘ ਤੇ ਭਾਈ ਸ਼ਮਸ਼ੇਰ ਸਿੰਘ, ਇਹ ਜਿਹੜੇ ਬੰਦੇ ਨੇ 35-35 ਸਾਲ ਦੀਆਂ ਕੈਦਾਂ ਪੂਰੀਆਂ ਕਰ ਚੁੱਕੇ ਨੇ, ਲੇਕਿਨ ਇਹਦੇ ਬਾਵਜੂਦ ਵੀ ਇਹਨਾਂ ਨੂੰ ਰਿਹਾ ਨਾ ਕਰਨਾ ਇਹਨਾਂ ਨਾਲ ਬੇਇਨਸਾਫੀ ਹੈ, ਧੱਕਾ।
ਬੰਦੀ ਸਿੰਘਾਂ ਦਾ ਵੀ ਹੈਗਾ।
ਅਸੀਂ ਇੱਥੋਂ ਤੱਕ ਹਾਲਾਤ ਨੇ ਕਿ ਇੱਕ ਬੰਦੇ ਨੂੰ ਜੇਲ੍ਹ 'ਚ ਰੱਖਣਾ, ਸਿਰਫ ਜਗਤਾਰ ਸਿੰਘ ਹਵਾਰੇ ਨੂੰ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਬਦਲ ਕੇ ਬੁੜੈਲ ਜੇਲ੍ਹ 'ਚ ਸ਼ਿਫਟ ਕਰਨਾ ਹੈ, ਲੇਕਿਨ ਸਟੇਟ ਗਵਰਨਮੈਂਟ ਕਹਿੰਦੀ ਹੈ ਕਿ ਸਾਡੇ ਕੋਲੋਂ ਉਹ ਬੰਦੇ ਨੂੰ ਮਤਲਬ ਇੱਥੇ ਨਹੀਂ ਰੱਖਿਆ ਜਾ ਸਕਦਾ, ਸਾਡੀ ਸਿਕਿਉਰਿਟੀ ਜਿਹੜੀ ਆ ਉਹ ਇਸ ਗੱਲ ਦੀ ਆਗਿਆ ਨਹੀਂ ਦਿੰਦੀ। ਸੋ ਮੈਂ ਸਮਝਦਾ ਕਿ ਆਪਣੇ ਹੀ ਨਾਗਰਿਕ ਦੇ ਉੱਤੇ ਐਡੀ ਵੱਡੀ ਬੇਵਿਸ਼ਵਾਸੀ ਕਰਨੀ ਬੜੀ ਮਾੜੀ ਗੱਲ ਹੈ। ਫਿਰ ਇੱਕ ਬੰਦਾ ਜਿਹੜਾ ਆਲਰੇਡੀ ਬੜੇ ਆਰਾਮ ਨਾਲ ਕੈਦ ਕੱਟ ਰਿਹਾ ਤੇ ਉਹਨੇ ਜਿੰਨਾ ਕੁ ਵੀ ਸਮਾਂ ਹੁਣ ਤੱਕ ਉਹ ਜੇਲ੍ਹ 'ਚ ਰਿਹਾ, ਪਹਿਲਾਂ ਉਹਨੂੰ ਕਹਿੰਦੇ ਸੀ ਵੀ ਉਹਨੇ ਜੇਲ੍ਹ ਬ੍ਰੇਕ ਕੀਤੀ, ਜੇਲ੍ਹ ਬ੍ਰੇਕ ਕਰਨ ਤੋਂ ਬਾਅਦ 16-17 ਸਾਲ ਗੁਜ਼ਰ ਗਏ, ਹੁਣ ਵੀ ਉਹ ਬੜੇ ਆਰਾਮ ਨਾਲ ਜੇਲ੍ਹ ਕੱਟ ਰਿਹਾ। ਸੋ ਮੈਂ ਸਮਝਦਾ ਇਹ ਸਾਰੀਆਂ ਗੱਲਾਂ ਅਸੀਂ ਗਵਰਨਰ ਸਾਹਿਬ ਨੂੰ ਕਹੀਆਂ ਨੇ ਕਿ ਇੱਕ ਮੌਕਾ ਦਿਓ, ਇਹਨਾਂ ਨੌਜਵਾਨਾਂ ਨੂੰ ਛੱਡੋ, ਇਹ ਆਪਣੀ ਕੌਮ ਦੀ, ਆਪਣੀ ਸਟੇਟ ਦੀ, ਆਪਣੇ ਪਰਿਵਾਰਾਂ ਦੀ ਸੇਵਾ ਕਰਨ, ਉਹਨਾਂ ਵਿੱਚ ਵਿਚਰਨ ਜਾ ਕੇ। ਇਹ ਧੱਕੇਸ਼ਾਹੀ ਹੈ, ਇਹਦੇ ਖਿਲਾਫ ਅਸੀਂ ਬਤੌਰ ਮਤਲਬ ਸਿੱਖ ਪੰਥ ਦੇ ਨੁਮਾਇੰਦੇ ਹੋਣ ਦੀ ਹੈਸੀਅਤ ਵਿੱਚ ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦੇ ਕੇ ਆਏ ਹਾਂ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਗੱਲ ਹੈ ਉਹ ਜ਼ਰੂਰ ਭਾਰਤ ਦੇ ਰਾਸ਼ਟਰਪਤੀ ਸੁਣ ਕੇ ਇਹਦੇ ਉੱਤੇ ਕੋਈ ਅਮਲ ਕਰਨ ਦਾ ਯਤਨ ਕਰਨ। ਅੱਜ ਅਸੀਂ ਰਾਜਪਾਲ ਸਾਹਿਬ ਦੇ ਰਾਹੀਂ ਭਾਰਤ ਦੇ ਰਾਸ਼ਟਰਪਤੀ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਹਾਂ, ਜਿਹਦੇ ਵਿੱਚ ਸਾਡਾ ਮੁੱਖ ਮਕਸਦ ਜਿਹੜਾ ਉਹ ਇਹ ਹੈ ਕਿ ਭਾਈ Amritpal ਸਿੰਘ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਜਦੋਂ ਚੋਣ ਲੜ ਰਹੇ ਸੀ, ਬਹੁਤ ਵੱਡਾ ਫਤਵਾ ਲੋਕਾਂ ਨੇ 4 ਲੱਖ ਤੋਂ ਵੱਧ ਵੋਟਾਂ ਨਾਲ ਸਾਰੇ ਪੰਜਾਬ ਤੋਂ ਉਹਨਾਂ ਨੂੰ ਜਿਤਾਇਆ ਤੇ ਬਾਰ-ਬਾਰ ਉਹਨਾਂ ਦੀ NSA ਵਧਾਉਣਾ ਜਿਹੜਾ ਹੈ, ਇਹ ਜਿੱਥੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ, ਉੱਥੇ ਉਹਨਾਂ ਲੋਕਾਂ ਨਾਲ ਵੀ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਮੈਂਬਰ ਪਾਰਲੀਮੈਂਟ ਚੁਣ ਕੇ ਪਾਰਲੀਮੈਂਟ ਭੇਜਿਆ, ਉਹਨਾਂ ਨਾਲ ਵੀ ਇੱਕ ਧੱਕਾ, ਇੱਕ ਬੇਇਨਸਾਫੀ ਹੈ।
ਦੇਖੋ, ਅਸੀਂ ਇਹ ਸਮਝਦੇ ਹਾਂ ਕਿ ਉਹਦਾ ਪਹਿਲੀ ਵਾਰ ਜਿਹੜਾ ਕਸੂਰ ਸੀ, ਉਹ ਸਿਰਫ ਇੰਨਾ ਕੁ ਸੀ ਕਿ ਉਹ ਥਾਣੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੂਪ ਲੈ ਕੇ ਆਇਆ, ਜਿਸ ਨੂੰ ਅਸੀਂ ਸਾਰਿਆਂ ਨੇ ਚੰਗਾ ਨਹੀਂ ਸੀ ਸਮਝਿਆ। ਲੇਕਿਨ ਉਹਦੇ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਉਣਾ ਇਹ ਬਿਲਕੁਲ ਗਲਤ ਸੀ। ਉਹਦੀ ਕਿਸੇ ਵੀ ਐਕਟੀਵਿਟੀ ਨਾਲ ਦੇਸ਼ ਦਾ ਕਿਤੇ ਕੋਈ ਨੁਕਸਾਨ ਨਹੀਂ ਹੋਇਆ, ਕਿਤੇ ਭਾਈਚਾਰਕ ਸਾਂਝ ਵਿੱਚ ਤਰੇੜਾਂ ਨਹੀਂ ਆਈਆਂ, ਕਿਸੇ ਨੇ ਕਿਤੇ ਵੀ ਉਹਨੇ ਐਸੇ ਸ਼ਬਦ ਨਹੀਂ ਵਰਤੇ ਜਿਹਦੇ ਨਾਲ ਨਫ਼ਰਤ ਦੀ ਭਾਵਨਾ ਪੈਦਾ ਹੁੰਦੀ ਹੋਵੇ। ਚਲੋ, ਇੱਕ ਵਾਰੀ ਐਨਐਸਏ ਲਾ ਦਿੱਤਾ, ਉਹਨੇ ਐਨਐਸਏ ਪੂਰਾ ਕਰ ਲਿਆ, ਫਿਰ ਦੂਜੀ ਵਾਰੀ ਐਕਸਟੈਂਡ ਕਰ ਦਿੱਤਾ। ਹੁਣ ਤੀਸਰੀ ਵਾਰ ਜਦੋਂ ਉਹਦੇ ਤੇ ਐਨਐਸਏ ਐਕਸਟੈਂਡ ਕੀਤੀ ਹੈ, ਇਹ ਮੈਂ ਸਮਝਦਾ, ਅਸੀਂ ਸਾਰੇ ਸਮਝਦੇ ਹਾਂ ਕਿ ਇਹ ਬਹੁਤ ਵੱਡਾ ਧੱਕਾ ਹੈ, ਬੜੀ ਵੱਡੀ ਬੇਇਨਸਾਫੀ ਹੈ। ਸਟੇਟ ਗਵਰਨਮੈਂਟ ਨੇ ਭਾਵੇਂ ਰਿਕਮੈਂਡੇਸ਼ਨ ਕੀਤੀ ਹੈ ਐਨਐਸਏ ਲਾਉਣ ਦੀ, ਪਰ ਲਾਉਂਦਾ ਹਮੇਸ਼ਾ ਦੇਸ਼ ਦਾ ਰਾਸ਼ਟਰਪਤੀ ਹੁੰਦਾ। ਅਸੀਂ ਸਾਰਿਆਂ ਨੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਕੈਦ ਕੱਟੀ ਹੈ ਬੜਾ ਬੜਾ ਲੰਮਾ ਸਮਾਂ। ਸਰਕਾਰਾਂ ਜਿਹੜੀਆਂ ਨੇ ਇਹ ਧੱਕਾ ਕਰਦੀਆਂ ਨੇ ਇਸ ਮਸਲੇ ਵਿੱਚ। ਅੱਜ ਉਹਨੂੰ ਮੌਕਾ, ਉਹਨੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਸਹੁੰ ਵੀ ਚੁੱਕੀ ਬਤੌਰ ਮੈਂਬਰ ਪਾਰਲੀਮੈਂਟ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਅਨੰਦਪੁਰ ਦੇ ਰੈਜੂਲੇਸ਼ਨ ਤੇ ਫੈਡਰਲਿਜ਼ਮ ਦੇ ਉੱਤੇ ਕੰਮ ਕਰਾਂਗਾ, ਮੇਰੀ ਪਾਰਟੀ ਇਹ ਫੈਡਰਲ ਢਾਂਚੇ ਦੇ ਉੱਤੇ ਕੰਮ ਕਰੇਗੀ। ਲੇਕਿਨ ਇਹਦੇ ਬਾਵਜੂਦ ਵੀ ਉਹਦੇ ਨਾਲ ਬਾਰ-ਬਾਰ ਧੱਕਾ ਕਰਨਾ ਇਹ ਬਿਲਕੁਲ ਜਾਇਜ਼ ਨਹੀਂ ਹੈ। ਇਹ ਸਰਕਾਰ ਨੂੰ ਉਹਦੇ ਤੇ ਵਿਸ਼ਵਾਸ ਕਰਨਾ ਚਾਹੀਦਾ, ਭਰੋਸਾ ਕਰਨਾ ਚਾਹੀਦਾ, ਇੱਕ ਵਾਰੀ ਉਹਨੂੰ ਮੌਕਾ ਦੇਣਾ ਚਾਹੀਦਾ ਬਤੌਰ ਮੈਂਬਰ ਪਾਰਲੀਮੈਂਟ ਲੋਕਾਂ 'ਚ ਗੁਜ਼ਰਨ ਦਾ। ਤੇ ਮੈਂ ਸਮਝਦਾ ਕਿ Bandi Singh ਜਿਹੜੇ ਨੇ, ਅਸੀਂ ਦੂਸਰੀ ਬੇਨਤੀ ਗਵਰਨਰ ਸਾਹਿਬ ਨੂੰ ਇਹ ਵੀ ਕੀਤੀ ਕਿ ਜਿਹੜੇ ਬੰਦੇ 35-35 ਸਾਲ ਤੋਂ ਜੇਲ੍ਹਾਂ ਵਿੱਚ ਬੰਦ ਨੇ, ਭਾਈ ਜਗਤਾਰ ਸਿੰਘ ਹਵਾਰਾ, ਭਾਈ balwant singh rajoana, ਭਾਈ ਪ੍ਰੋਫੈਸਰ ਭੁੱਲਰ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਗੁਰਮੀਤ ਸਿੰਘ, ਭਾਈ ਲਖਵਿੰਦਰ ਸਿੰਘ ਤੇ ਭਾਈ ਸ਼ਮਸ਼ੇਰ ਸਿੰਘ, ਇਹ ਜਿਹੜੇ ਬੰਦੇ ਨੇ 35-35 ਸਾਲ ਦੀਆਂ ਕੈਦਾਂ ਪੂਰੀਆਂ ਕਰ ਚੁੱਕੇ ਨੇ, ਲੇਕਿਨ ਇਹਦੇ ਬਾਵਜੂਦ ਵੀ ਇਹਨਾਂ ਨੂੰ ਰਿਹਾ ਨਾ ਕਰਨਾ ਇਹਨਾਂ ਨਾਲ ਬੇਇਨਸਾਫੀ ਹੈ, ਧੱਕਾ।
ਬੰਦੀ ਸਿੰਘਾਂ ਦਾ ਵੀ ਹੈਗਾ।
ਅਸੀਂ ਇੱਥੋਂ ਤੱਕ ਹਾਲਾਤ ਨੇ ਕਿ ਇੱਕ ਬੰਦੇ ਨੂੰ ਜੇਲ੍ਹ 'ਚ ਰੱਖਣਾ, ਸਿਰਫ ਜਗਤਾਰ ਸਿੰਘ ਹਵਾਰੇ ਨੂੰ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਬਦਲ ਕੇ ਬੁੜੈਲ ਜੇਲ੍ਹ 'ਚ ਸ਼ਿਫਟ ਕਰਨਾ ਹੈ, ਲੇਕਿਨ ਸਟੇਟ ਗਵਰਨਮੈਂਟ ਕਹਿੰਦੀ ਹੈ ਕਿ ਸਾਡੇ ਕੋਲੋਂ ਉਹ ਬੰਦੇ ਨੂੰ ਮਤਲਬ ਇੱਥੇ ਨਹੀਂ ਰੱਖਿਆ ਜਾ ਸਕਦਾ, ਸਾਡੀ ਸਿਕਿਉਰਿਟੀ ਜਿਹੜੀ ਆ ਉਹ ਇਸ ਗੱਲ ਦੀ ਆਗਿਆ ਨਹੀਂ ਦਿੰਦੀ। ਸੋ ਮੈਂ ਸਮਝਦਾ ਕਿ ਆਪਣੇ ਹੀ ਨਾਗਰਿਕ ਦੇ ਉੱਤੇ ਐਡੀ ਵੱਡੀ ਬੇਵਿਸ਼ਵਾਸੀ ਕਰਨੀ ਬੜੀ ਮਾੜੀ ਗੱਲ ਹੈ। ਫਿਰ ਇੱਕ ਬੰਦਾ ਜਿਹੜਾ ਆਲਰੇਡੀ ਬੜੇ ਆਰਾਮ ਨਾਲ ਕੈਦ ਕੱਟ ਰਿਹਾ, ਤੇ ਉਹਨੇ ਜਿੰਨਾ ਕੁ ਵੀ ਸਮਾਂ ਹੁਣ ਤੱਕ ਉਹ ਜੇਲ੍ਹ 'ਚ ਰਿਹਾ, ਪਹਿਲਾਂ ਉਹਨੂੰ ਕਹਿੰਦੇ ਸੀ ਵੀ ਉਹਨੇ ਜੇਲ੍ਹ ਬ੍ਰੇਕ ਕੀਤੀ, ਜੇਲ੍ਹ ਬ੍ਰੇਕ ਕਰਨ ਤੋਂ ਬਾਅਦ 16-17 ਸਾਲ ਗੁਜ਼ਰ ਗਏ, ਹੁਣ ਵੀ ਉਹ ਬੜੇ ਆਰਾਮ ਨਾਲ ਜੇਲ੍ਹ ਕੱਟ ਰਿਹਾ। ਸੋ ਮੈਂ ਸਮਝਦਾ ਇਹ ਸਾਰੀਆਂ ਗੱਲਾਂ ਅਸੀਂ ਗਵਰਨਰ ਸਾਹਿਬ ਨੂੰ ਕਹੀਆਂ ਨੇ ਕਿ ਇੱਕ ਮੌਕਾ ਦਿਓ, ਇਹਨਾਂ ਨੌਜਵਾਨਾਂ ਨੂੰ ਛੱਡੋ, ਇਹ ਆਪਣੀ ਕੌਮ ਦੀ, ਆਪਣੀ ਸਟੇਟ ਦੀ, ਆਪਣੇ ਪਰਿਵਾਰਾਂ ਦੀ ਸੇਵਾ ਕਰਨ, ਉਹਨਾਂ ਵਿੱਚ ਵਿਚਰਨ ਜਾ ਕੇ। ਇਹ ਧੱਕੇਸ਼ਾਹੀ ਹੈ, ਇਹਦੇ ਖਿਲਾਫ ਅਸੀਂ ਬਤੌਰ ਮਤਲਬ ਸਿੱਖ ਪੰਥ ਦੇ ਨੁਮਾਇੰਦੇ ਹੋਣ ਦੀ ਹੈਸੀਅਤ ਵਿੱਚ ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦੇ ਕੇ ਆਏ ਹਾਂ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਗੱਲ ਹੈ ਉਹ ਜ਼ਰੂਰ ਭਾਰਤ ਦੇ ਰਾਸ਼ਟਰਪਤੀ ਸੁਣ ਕੇ ਇਹਦੇ ਉੱਤੇ ਕੋਈ ਅਮਲ ਕਰਨ ਦਾ ਯਤਨ ਕਰਨ। ਅੱਜ ਅਸੀਂ ਰਾਜਪਾਲ ਸਾਹਿਬ ਦੇ ਰਾਹੀਂ ਭਾਰਤ ਦੇ ਰਾਸ਼ਟਰਪਤੀ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਹਾਂ, ਜਿਹਦੇ ਵਿੱਚ ਸਾਡਾ ਮੁੱਖ ਮਕਸਦ ਜਿਹੜਾ ਉਹ ਇਹ ਹੈ ਕਿ ਭਾਈ Amritpal ਸਿੰਘ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਜਦੋਂ ਚੋਣ ਲੜ ਰਹੇ ਸੀ, ਬਹੁਤ ਵੱਡਾ ਫਤਵਾ ਲੋਕਾਂ ਨੇ 4 ਲੱਖ ਤੋਂ ਵੱਧ ਵੋਟਾਂ ਨਾਲ ਸਾਰੇ ਪੰਜਾਬ ਤੋਂ ਉਹਨਾਂ ਨੂੰ ਜਿਤਾਇਆ ਤੇ ਬਾਰ-ਬਾਰ ਉਹਨਾਂ ਦੀ NSA ਵਧਾਉਣਾ ਜਿਹੜਾ ਹੈ, ਇਹ ਜਿੱਥੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ, ਉੱਥੇ ਉਹਨਾਂ ਲੋਕਾਂ ਨਾਲ ਵੀ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਮੈਂਬਰ ਪਾਰਲੀਮੈਂਟ ਚੁਣ ਕੇ ਪਾਰਲੀਮੈਂਟ ਭੇਜਿਆ, ਉਹਨਾਂ ਨਾਲ ਵੀ ਇੱਕ ਧੱਕਾ, ਇੱਕ ਬੇਇਨਸਾਫੀ ਹੈ। ਦੇਖੋ, ਅਸੀਂ ਇਹ ਸਮਝਦੇ ਹਾਂ ਕਿ ਉਹਦਾ ਪਹਿਲੀ ਵਾਰ ਜਿਹੜਾ ਕਸੂਰ ਸੀ ਉਹ ਸਿਰਫ ਇੰਨਾ ਕੁ ਸੀ ਕਿ ਉਹ ਥਾਣੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੂਪ ਲੈ ਕੇ ਆਇਆ, ਜਿਸ ਨੂੰ ਅਸੀਂ ਸਾਰਿਆਂ ਨੇ ਚੰਗਾ ਨਹੀਂ ਸੀ ਸਮਝਿਆ। ਲੇਕਿਨ ਉਹਦੇ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਉਣਾ ਇਹ ਬਿਲਕੁਲ ਗਲਤ ਸੀ। ਉਹਦੀ ਕਿਸੇ ਵੀ ਐਕਟੀਵਿਟੀ ਨਾਲ ਦੇਸ਼ ਦਾ ਕਿਤੇ ਕੋਈ ਨੁਕਸਾਨ ਨਹੀਂ ਹੋਇਆ, ਕਿਤੇ ਭਾਈਚਾਰਕ ਸਾਂਝ ਵਿੱਚ ਤਰੇੜਾਂ ਨਹੀਂ ਆਈਆਂ, ਕਿਸੇ ਨੇ ਕਿਤੇ ਵੀ ਉਹਨੇ ਐਸੇ ਸ਼ਬਦ ਨਹੀਂ ਵਰਤੇ ਜਿਹਦੇ ਨਾਲ ਨਫ਼ਰਤ ਦੀ ਭਾਵਨਾ ਪੈਦਾ ਹੁੰਦੀ ਹੋਵੇ। ਚਲੋ ਇੱਕ ਵਾਰੀ NSA ਲਾ ਦਿੱਤਾ, ਉਹਨੇ NSA ਪੂਰਾ ਕਰ ਲਿਆ, ਫਿਰ ਦੂਜੀ ਵਾਰੀ ਐਕਸਟੈਂਡ ਕਰ ਦਿੱਤਾ। ਹੁਣ ਤੀਸਰੀ ਵਾਰ ਜਦੋਂ ਉਹਦੇ ਤੇ NSA extend ਕੀਤੀ ਹੈ, ਇਹ ਮੈਂ ਸਮਝਦਾ, ਅਸੀਂ ਸਾਰੇ ਸਮਝਦੇ ਹਾਂ ਕਿ ਇਹ ਬਹੁਤ ਵੱਡਾ ਧੱਕਾ ਹੈ, ਬੜੀ ਵੱਡੀ ਬੇਇਨਸਾਫੀ ਹੈ। ਸਟੇਟ ਗਵਰਨਮੈਂਟ ਨੇ ਭਾਵੇਂ ਰਿਕਮੈਂਡੇਸ਼ਨ ਕੀਤੀ ਹੈ NSA ਲਾਉਣ ਦੀ, ਪਰ ਲਾਉਂਦਾ ਹਮੇਸ਼ਾ ਦੇਸ਼ ਦਾ ਰਾਸ਼ਟਰਪਤੀ ਹੁੰਦਾ। ਅਸੀਂ ਸਾਰਿਆਂ ਨੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਕੈਦ ਕੱਟੀ ਹੈ ਬੜਾ ਬੜਾ ਲੰਮਾ ਸਮਾਂ। ਸਰਕਾਰਾਂ ਜਿਹੜੀਆਂ ਨੇ ਇਹ ਧੱਕਾ ਕਰਦੀਆਂ ਨੇ ਇਸ ਮਸਲੇ ਵਿੱਚ। ਅੱਜ ਉਹਨੂੰ ਮੌਕਾ, ਉਹਨੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਸਹੁੰ ਵੀ ਚੁੱਕੀ ਬਤੌਰ ਮੈਂਬਰ ਪਾਰਲੀਮੈਂਟ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਅਨੰਦਪੁਰ ਦੇ ਰੈਜੂਲੇਸ਼ਨ ਤੇ ਫੈਡਰਲਿਜ਼ਮ ਦੇ ਉੱਤੇ ਕੰਮ ਕਰਾਂਗਾ, ਮੇਰੀ ਪਾਰਟੀ ਇਹ ਫੈਡਰਲ ਢਾਂਚੇ ਦੇ ਉੱਤੇ ਕੰਮ ਕਰੇਗੀ। ਲੇਕਿਨ ਇਹਦੇ ਬਾਵਜੂਦ ਵੀ ਉਹਦੇ ਨਾਲ ਬਾਰ-ਬਾਰ ਧੱਕਾ ਕਰਨਾ ਇਹ ਬਿਲਕੁਲ ਜਾਇਜ਼ ਨਹੀਂ ਹੈ। ਇਹ ਸਰਕਾਰ ਨੂੰ ਉਹਦੇ ਤੇ ਵਿਸ਼ਵਾਸ ਕਰਨਾ ਚਾਹੀਦਾ, ਭਰੋਸਾ ਕਰਨਾ ਚਾਹੀਦਾ, ਇੱਕ ਵਾਰੀ ਉਹਨੂੰ ਮੌਕਾ ਦੇਣਾ ਚਾਹੀਦਾ ਬਤੌਰ ਮੈਂਬਰ ਪਾਰਲੀਮੈਂਟ ਲੋਕਾਂ 'ਚ ਗੁਜ਼ਰਨ ਦਾ। ਤੇ ਮੈਂ ਸਮਝਦਾ ਕਿ Bandi Singh ਜਿਹੜੇ ਨੇ, ਅਸੀਂ ਦੂਸਰੀ ਬੇਨਤੀ ਗਵਰਨਰ ਸਾਹਿਬ ਨੂੰ ਇਹ ਵੀ ਕੀਤੀ ਕਿ ਜਿਹੜੇ ਬੰਦੇ 35-35 ਸਾਲ ਤੋਂ ਜੇਲ੍ਹਾਂ ਵਿੱਚ ਬੰਦ ਨੇ, ਭਾਈ ਜਗਤਾਰ ਸਿੰਘ ਹਵਾਰਾ, ਭਾਈ balwant singh rajoana, ਭਾਈ ਪ੍ਰੋਫੈਸਰ ਭੁੱਲਰ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਗੁਰਮੀਤ ਸਿੰਘ, ਭਾਈ ਲਖਵਿੰਦਰ ਸਿੰਘ ਤੇ ਭਾਈ ਸ਼ਮਸ਼ੇਰ ਸਿੰਘ, ਇਹ ਜਿਹੜੇ ਬੰਦੇ ਨੇ 35-35 ਸਾਲ ਦੀਆਂ ਕੈਦਾਂ ਪੂਰੀਆਂ ਕਰ ਚੁੱਕੇ ਨੇ, ਲੇਕਿਨ ਇਹਦੇ ਬਾਵਜੂਦ ਵੀ ਇਹਨਾਂ ਨੂੰ ਰਿਹਾ ਨਾ ਕਰਨਾ ਇਹਨਾਂ ਨਾਲ ਬੇਇਨਸਾਫੀ ਹੈ, ਧੱਕਾ। ਅਸੀਂ ਇੱਥੋਂ ਤੱਕ ਹਾਲਾਤ ਨੇ ਕਿ ਇੱਕ ਬੰਦੇ ਨੂੰ ਜੇਲ੍ਹ 'ਚ ਰੱਖਣਾ, ਸਿਰਫ ਜਗਤਾਰ ਸਿੰਘ ਹਵਾਰੇ ਨੂੰ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਬਦਲ ਕੇ ਬੁੜੈਲ ਜੇਲ੍ਹ 'ਚ ਸ਼ਿਫਟ ਕਰਨਾ ਹੈ, ਲੇਕਿਨ ਸਟੇਟ ਗਵਰਨਮੈਂਟ ਕਹਿੰਦੀ ਹੈ ਕਿ ਸਾਡੇ ਕੋਲੋਂ ਉਹ ਬੰਦੇ ਨੂੰ ਮਤਲਬ ਇੱਥੇ ਨਹੀਂ ਰੱਖਿਆ ਜਾ ਸਕਦਾ, ਸਾਡੀ ਸਿਕਿਉਰਿਟੀ ਜਿਹੜੀ ਆ ਉਹ ਇਸ ਗੱਲ ਦੀ ਆਗਿਆ ਨਹੀਂ ਦਿੰਦੀ। ਸੋ ਮੈਂ ਸਮਝਦਾ ਕਿ ਆਪਣੇ ਹੀ ਨਾਗਰਿਕ ਦੇ ਉੱਤੇ ਐਡੀ ਵੱਡੀ ਬੇਵਿਸ਼ਵਾਸੀ ਕਰਨੀ ਬੜੀ ਮਾੜੀ ਗੱਲ ਹੈ। ਫਿਰ ਇੱਕ ਬੰਦਾ ਜਿਹੜਾ ਆਲਰੇਡੀ ਬੜੇ ਆਰਾਮ ਨਾਲ ਕੈਦ ਕੱਟ ਰਿਹਾ ਤੇ ਉਹਨੇ ਜਿੰਨਾ ਕੁ ਵੀ ਸਮਾਂ ਹੁਣ ਤੱਕ ਉਹ ਜੇਲ੍ਹ 'ਚ ਰਿਹਾ, ਪਹਿਲਾਂ ਉਹਨੂੰ ਕਹਿੰਦੇ ਸੀ ਵੀ ਉਹਨੇ ਜੇਲ੍ਹ ਬ੍ਰੇਕ ਕੀਤੀ, ਜੇਲ੍ਹ ਬ੍ਰੇਕ ਕਰਨ ਤੋਂ ਬਾਅਦ 16-17 ਸਾਲ ਗੁਜ਼ਰ ਗਏ, ਹੁਣ ਵੀ ਉਹ ਬੜੇ ਆਰਾਮ ਨਾਲ ਜੇਲ੍ਹ ਕੱਟ ਰਿਹਾ। ਸੋ ਮੈਂ ਸਮਝਦਾ ਇਹ ਸਾਰੀਆਂ ਗੱਲਾਂ ਅਸੀਂ ਗਵਰਨਰ ਸਾਹਿਬ ਨੂੰ ਕਹੀਆਂ ਨੇ ਕਿ ਇੱਕ ਮੌਕਾ ਦਿਓ, ਇਹਨਾਂ ਨੌਜਵਾਨਾਂ ਨੂੰ ਛੱਡੋ, ਇਹ ਆਪਣੀ ਕੌਮ ਦੀ, ਆਪਣੇ ਸਟੇਟ ਦੀ, ਆਪਣੇ ਪਰਿਵਾਰਾਂ ਦੀ ਸੇਵਾ ਕਰਨ, ਉਹਨਾਂ ਵਿੱਚ ਵਿਚਰਨ ਜਾ ਕੇ। ਇਹ ਧੱਕੇਸ਼ਾਹੀ ਹੈ, ਇਹਦੇ ਖਿਲਾਫ ਅਸੀਂ ਬਤੌਰ ਮਤਲਬ ਸਿੱਖ ਪੰਥ ਦੇ ਨੁਮਾਇੰਦੇ ਹੋਣ ਦੀ ਹੈਸੀਅਤ ਵਿੱਚ ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦੇ ਕੇ ਆਏ ਹਾਂ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਗੱਲ ਹੈ ਉਹ ਜ਼ਰੂਰ ਭਾਰਤ ਦੇ ਰਾਸ਼ਟਰਪਤੀ ਸੁਣ ਕੇ ਇਹਦੇ ਉੱਤੇ ਕੋਈ ਅਮਲ ਕਰਨ ਦਾ ਯਤਨ ਕਰਨ। ਅੱਜ ਅਸੀਂ ਰਾਜਪਾਲ ਸਾਹਿਬ ਦੇ ਰਾਹੀਂ ਭਾਰਤ ਦੇ ਰਾਸ਼ਟਰਪਤੀ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਹਾਂ, ਜਿਹਦੇ ਵਿੱਚ ਸਾਡਾ ਮੁੱਖ ਮਕਸਦ ਜਿਹੜਾ ਉਹ ਇਹ ਹੈ ਕਿ ਭਾਈ Amritpal ਸਿੰਘ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਜਦੋਂ ਚੋਣ ਲੜ ਰਹੇ ਸੀ, ਬਹੁਤ ਵੱਡਾ ਫਤਵਾ ਲੋਕਾਂ ਨੇ 4 ਲੱਖ ਤੋਂ ਵੱਧ ਵੋਟਾਂ ਨਾਲ ਸਾਰੇ ਪੰਜਾਬ ਤੋਂ ਉਹਨਾਂ ਨੂੰ ਜਿਤਾਇਆ ਤੇ ਬਾਰ-ਬਾਰ ਉਹਨਾਂ ਦੀ NSA ਵਧਾਉਣਾ ਜਿਹੜਾ ਹੈ, ਇਹ ਜਿੱਥੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ, ਉੱਥੇ ਉਹਨਾਂ ਲੋਕਾਂ ਨਾਲ ਵੀ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਮੈਂਬਰ ਪਾਰਲੀਮੈਂਟ ਚੁਣ ਕੇ ਪਾਰਲੀਮੈਂਟ ਭੇਜਿਆ, ਉਹਨਾਂ ਨਾਲ ਵੀ ਇੱਕ ਧੱਕਾ, ਇੱਕ ਬੇਇਨਸਾਫੀ ਹੈ। ਦੇਖੋ, ਅਸੀਂ ਇਹ ਸਮਝਦੇ ਹਾਂ ਕਿ ਉਹਦਾ ਪਹਿਲੀ ਵਾਰ ਜਿਹੜਾ ਕਸੂਰ ਸੀ ਉਹ ਸਿਰਫ ਇੰਨਾ ਕੁ ਸੀ ਕਿ ਉਹ ਥਾਣੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ